ਨਮਸਕਾਰ, Sach Kahoon Punjabi News Bulletin ਵੀ ਤੁਹਾਡਾ ਸਾਰਿਆਂ ਦਾ ਬਹੁਤ-ਬਹੁਤ ਸਵਾਗਤ ਹੈ। ਨਜ਼ਰ ਪਾਉਂਦੇ ਹਾਂ ਦੇਸ਼ ਦੁਨੀਆ ਦੀ ਟੌਪ 10 ਖਬਰਾਂ ਤੇ। ਪਾਕਿਸਤਾਨ ਵਿੱਚ ਸ਼ਾਹਬਾਜ਼ ਸ਼ਰੀਫ ਬਣੇ ਦੇਸ਼ ਦੇ 24ਵੇਂ ਪ੍ਰਧਾਨ ਮੰਤਰੀ। ਨੈਸ਼ਨਲ ਅਸੈਂਬਲੀ ਦੇ ਵਿੱਚ 201 ਸੰਸਦਾਂ ਦੇ ਨਾਲ ਮਿਲਿਆ ਸਾਥ। ਪਾਕਿਸਤਾਨ ਮੀਡੀਆ ਦੀ ਡੌਨ ਦੇ ਮੁਤਾਬਿਕ ਸਪੀਕਰ ਅਯਾਜ਼ ਸਾਦਿਕ ਨੇ ਕੀਤੀ ਨਤੀਜਿਆਂ ਦਾ ਐਲਾਨ। ਉੱਥੇ ਪ੍ਰਧਾਨ ਮੰਤਰੀ ਚੁਣੇ ਜਾਣ ਦੇ ਬਾਅਦ ਸ਼ਾਹਬਾਜ਼ ਸ਼ਰੀਫ ਨੇ ਨਵਾਜ਼ ਅਤੇ ਸਾਰੇ ਸਹਿਯੋਗੀਆਂ ਨੂੰ ਉਹਨਾਂ ਤੇ ਭਰੋਸਾ ਕਰਨ ਦੇ ਲਈ ਕੀਤਾ ਧੰਨਵਾਦ। ਮੱਧ ਪ੍ਰਦੇਸ਼ ਦੇ ਵਿੱਚ ਭਾਰਤ ਜੋੜੋ ਨਿਆਂ ਯਾਤਰਾ ਦਾ ਦੂਸਰਾ ਦਿਨ। ਗਵਾਲੀਅਰ ਦੇ ਵਿੱਚ ਰਾਹੁਲ ਗਾਂਧੀ ਨੇ ਜਨਸਭਾ ਨੂੰ ਕੀਤਾ ਸੰਬੋਧਿਤ। ਬੋਲੇ, ਭਾਰਤ ਵਿੱਚ ਪਾਕਿਸਤਾਨ ਤੋਂ ਦੁੱਗਣੀ ਹੈ ਬੇਰੁਜ਼ਗਾਰੀ। ਰਾਹੁਲ ਗਾਂਧੀ ਬੋਲੇ, ਪ੍ਰਧਾਨ ਮੰਤਰੀ ਨਰਿੰਦਰ ਮੋਦੀ ਨੇ ਨੋਟਬੰਦੀ ਅਤੇ GST ਲਾਗੂ ਕਰਕੇ ਛੋਟੇ ਵਪਾਰੀਆਂ ਨੂੰ ਕੀਤਾ ਖਤਮ। ਉਹਨਾਂ ਨੇ ਕਿਹਾ ਕਿ ਅੰਬਾਨੀ ਦੇ ਬੇਟੇ ਦੇ ਵਿਆਹ ਵਿੱਚ ਦੁਨੀਆ ਭਰ ਦੇ ਲੋਕ ਆ ਰਹੇ ਹਨ, ਕਰੋੜਾਂ ਰੁਪਇਆ ਖਰਚ ਹੋ ਰਿਹਾ ਅਤੇ ਸਾਡੇ ਦੇਸ਼ ਦੀ ਜਨਤਾ ਭੁੱਖੀ ਮਰ ਰਹੀ ਹੈ। ਜੰਮੂ ਕਸ਼ਮੀਰ ਦੇ ਵਿੱਚ ਪਿਛਲੇ 3 ਦਿਨਾਂ ਤੋਂ ਲਗਾਤਾਰ ਬਰਸਾਤ ਅਤੇ ਬਰਫ਼ਬਾਰੀ ਜਾਰੀ। ਲੈਂਡਸਲਾਈਡ ਦੇ ਕਾਰਨ ਕਈ ਰਸਤੇ ਹੋਏ ਬੰਦ। ਜੰਮੂ ਦੇ ਰਿਆਸੀ ਵਿੱਚ ਇੱਕ ਕੱਚਾ ਮਕਾਨ ਡਿੱਗਣ ਦੇ ਨਾਲ ਮਹਿਲਾ ਅਤੇ ਉਸਦੇ 3 ਬੱਚਿਆਂ ਦੀ ਮੌਕੇ ਤੇ ਹੀ ਮੌਤ, ਜਦਕਿ 2 ਲੋਕ ਦੱਸੇ ਜਾ ਰਹੇ ਨੇ ਗੰਭੀਰ ਜ਼ਖਮੀ। ਬਰਫ਼ਬਾਰੀ ਦੇ ਵਿੱਚ ਫਸੇ ਵਾਹਨ ਚਾਲਕਾਂ ਅਤੇ ਸੈਲਾਨੀਆਂ ਨੂੰ ਕੱਢਣ ਦੇ ਲਈ ਚਲਾਇਆ ਜਾ ਰਿਹਾ ਰੈਸਕਿਊ ਆਪਰੇਸ਼ਨ। ਰੇਲ ਮੰਤਰੀ ਅਸ਼ਵਨੀ ਵੈਸ਼ਨਵ ਨੇ ਪਿਛਲੇ ਸਾਲ 29 ਅਕਤੂਬਰ ਨੂੰ ਆਂਧਰਾ ਪ੍ਰਦੇਸ਼ ਦੇ ਵਿੱਚ ਹੋਏ ਟ੍ਰੇਨ ਹਾਦਸੇ ਨੂੰ ਲੈ ਕੇ ਕੀਤੇ ਹੈਰਾਨ ਕਰਨ ਵਾਲੇ ਖੁਲਾਸੇ। ਵੈਸ਼ਨਵ ਨੇ ਦੱਸਿਆ ਕਿ ਜਿਨ੍ਹਾਂ 2 ਪੈਸੇਂਜਰ ਟ੍ਰੇਨਾਂ ਦੀ ਟੱਕਰ ਵਿੱਚ 14 ਯਾਤਰੀਆਂ ਦੀ ਹੋਈ ਸੀ ਮੌਤ, ਉਹਨਾਂ ਵਿੱਚੋਂ ਇੱਕ ਦੇ ਪਾਇਲਟ ਫੋਨ ਤੇ ਦੇਖ ਰਹੇ ਸੀ ਕ੍ਰਿਕਟ ਮੈਚ। ਇਸ ਹਾਦਸੇ ਦੇ ਵਿੱਚ ਰਾਇਗੜਾ ਪੈਸੇਂਜਰ ਟ੍ਰੇਨ ਦੇ ਪਾਇਲਟ ਅਤੇ ਕੋ ਪਾਇਲਟ ਦਾ ਵੀ ਹੋ ਗਈ ਸੀ ਮੌਤ। ਰੇਲਵੇ ਦੇ ਸ਼ੁਰੂਆਤੀ ਜਾਂਚ ਵਿੱਚ ਦੋਨਾਂ ਨੂੰ ਹਾਦਸੇ ਦੇ ਲਈ ਮੰਨਿਆ ਗਿਆ ਜ਼ਿੰਮੇਦਾਰ। ਹਰਿਆਣਾ ਦੇ ਫਰੀਦਾਬਾਦ ਵਿੱਚ ਚੇਲਮ ਐਕਸਪ੍ਰੈਸ ਟ੍ਰੇਨ ਦੇ ਇੱਕ ਕੋਚੀ ਵਿੱਚ ਚੜ੍ਹੀ ਮਹਿਲਾ ਨੂੰ TTA ਨੇ ਚਲਦੀ ਟ੍ਰੇਨ ਤੋਂ ਦਿੱਤਾ ਧੱਕਾ। ਮੌਕੇ ਤੇ ਮੌਜੂਦਾ RPF ਦੇ ਜਵਾਨਾਂ ਨੇ ਚੇਨ ਪੁਲਿੰਗ ਕਰ ਰੁਕਾਈ ਟ੍ਰੇਨ ਅਤੇ ਵੱਡੀ ਮੁਸ਼ਕਲ ਦੇ ਨਾਲ ਮਹਿਲਾ ਨੂੰ ਟ੍ਰੇਨ ਦੇ ਨੀਚੋਂ ਤੋਂ ਕੱਢ ਲਿਆ ਗਿਆ। ਫਿਲਹਾਲ ਮਹਿਲਾ ਦੇ ਉਪਚਾਰ ਦੇ ਲਈ ਹਸਪਤਾਲ ਪਹੁੰਚਾਇਆ ਗਿਆ। ਡਾਕਟਰਾਂ ਦੇ ਮੁਤਾਬਿਕ ਮਹਿਲਾ ਦੇ ਸਿਰ, ਹੱਥ ਤੇ ਅਤੇ ਪੈਰ ਵਿੱਚ ਆਈਆਂ ਗੰਭੀਰ ਸੱਟਾਂ। ਮਹਿਲਾ ਦੀ ਸ਼ਿਕਾਇਤ ਤੇ ਪੁਲਿਸ ਨੇ ਮਾਮਲਾ ਦਰਜ ਕੀ ਜਾਂਚ ਕੀਤੀ ਸ਼ੁਰੂ। ਹਰਿਆਣਾ ਦੇ ਅਗਰੋਹਾ ਧਾਮ ਦੀ ਹਿਸਟਰੀ ਦੇ ਨਾਲ ਰੂਬਰੂ ਹੋਏਗਾ ਪੂਰਾ ਵਿਸ਼ਵ। ਭਾਰਤੀ ਪੁਰਾਤੱਤਵ ਵਿਭਾਗ ਹੁਣ ਜਲਦੀ ਹੀ ਖੇਤਰ ਦਾ ਕਰਵਾਵੇਗਾ ਸਰਵੇ, ਖੁਦਾਈ ਦਾ ਕੰਮ ਵੀ ਸ਼ੁਰੂ ਹੋਏਗਾ। ਦਿੱਲੀ ਵਿੱਚ ਹਰਿਆਣਾ ਪ੍ਰਦੇਸ਼ ਦੇ ਮੁੱਖ ਮੰਤਰੀ ਮਨੋਹਰ ਲਾਲ ਦੀ ਪ੍ਰਧਾਨਗੀ ਵਿੱਚ ਭਾਰਤੀ ਪੁਰਾਤੱਤਵ ਵਿਭਾਗ ਅਤੇ ਸਰਕਾਰ ਦੇ ਵਿੱਚ ਹੋਇਆ MOU sign. ਮੁੱਖ ਮੰਤਰੀ ਨੇ ਕਿਹਾ ਕਿ ਇਸ ਨਾਲ ਪ੍ਰੋਜੈਕਟ ਤੋਂ ਪਰਯਟਨ ਨੂੰ ਵੀ ਮਿਲੇਗਾ ਵੱਡਾ ਲਾਭ। ਹਰਿਆਣਾ ਦੇ ਜ਼ਿਲ੍ਹਾ ਰੋਹਤਕ ਵਿੱਚ ਆਪਣੇ ਨਿਵਾਸ ਸਥਾਨ ਤੇ ਸਾਬਕਾ ਮੁੱਖ ਮੰਤਰੀ ਭੁਪਿੰਦਰ ਸਿੰਘ ਹੁੱਡਾ ਨੇ ਕੀਤੀ ਪੱਤਰਕਾਰ ਵਾਰਤਾ। ਬੀਜੇਪੀ ਜੇਜੇਪੀ ਗੱਠਜੋੜ ਤੇ ਸਾਧੇ ਜੰਮ ਕੇ ਨਿਸ਼ਾਨੇ। ਸਾਬਕਾ ਸੀਐਮ ਹੁੱਡਾ ਨੇ ਕਿਹਾ ਕਿ 2019 ਵਿਧਾਨ ਸਭਾ ਚੋਣਾਂ ਵਿੱਚ ਭਾਜਪਾ ਤੇ ਜੇਜੇਪੀ ਦੋਨੋਂ ਇੱਕ ਦੂਸਰੇ ਦਾ ਵਿਰੋਧ ਕਰਕੇ ਸੱਤਾ ਵਿੱਚ ਆਏ ਸਨ, ਲੇਕਿਨ ਦੋਨੋਂ ਆਪਣੇ ਸਵਾਰਥ ਦੇ ਲਈ ਬਣ ਗਏ ਇੱਕ ਦੂਜੇ ਦੇ ਯਾਰ, ਲੇਕਿਨ ਇਸ ਚੋਣਾਂ ਵਿੱਚ ਫਿਰ ਟੁੱਟੇਗੀ ਇਹਨਾਂ ਦੀ ਯਾਰੀ।
ਪੰਜਾਬ ਦੇ ਕਪੂਰਥਲਾ ਵਿੱਚ ਪੁਲਿਸ ਨੇ ਲੁੱਟਪਾਟ ਕਰਨ ਵਾਲੇ 6 ਵਿਦੇਸ਼ੀ ਨੌਜਵਾਨਾਂ ਨੂੰ ਕੀਤਾ ਗ੍ਰਿਫਤਾਰ। ਇਹ ਨੌਜਵਾਨ ਕੁੜੀਆਂ ਰਾਹਗੀਰਾਂ ਨੂੰ ਬਣਾਉਂਦੀਆਂ ਸਨ ਆਪਣਾ ਨਿਸ਼ਾਨਾ। ਸੁੰਨਸਾਨ ਥਾਂ ਤੇ ਲਿਜਾ ਕੇ ਆਪਣੇ ਸਾਥੀਆਂ ਦੇ ਨਾਲ ਮਿਲ ਕੇ ਹਥਿਆਰਾਂ ਦੇ ਬਲ ਤੇ ਕਰਦੀਆਂ ਸਨ ਲੁੱਟਪਾਟ। ਇਸ ਗਰੋਹ ਦੇ ਬਾਰੇ ਵੀ ਪੁਲਿਸ ਨੂੰ ਲਗਾਤਾਰ ਮਿਲ ਰਹੀ ਸੀ ਸ਼ਿਕਾਇਤਾਂ। ਪੁਲਿਸ ਨੇ ਟੀਮ ਗਠਿਤ ਕਰ ਇਸ ਗਰੋਹ ਦਾ ਕੀਤਾ ਭਾਂਡਾਫੋੜ। ਪੁਲਿਸ ਦੇ ਮੁਤਾਬਿਕ ਇਹ ਮਹਿਲਾਵਾਂ ਵੱਖ-ਵੱਖ ਅਫਰੀਕੀ ਦੇਸ਼ਾਂ ਦੀਆਂ ਰਹਿਣ ਵਾਲੀਆਂ ਹਨ। ਪੁਲਿਸ ਰਿਮਾਂਡ ਲੈ ਕੇ ਕਰੇਗੀ ਅਗਲੇਰੀ ਜਾਂਚ ਸ਼ੁਰੂ। ਪੰਜਾਬ ਦੇ ਮੁੱਖ ਮੰਤਰੀ ਭਗਵੰਤ ਮਾਨ ਦੇ ਦੇਖਰੇਖ ਵਿੱਚ ਸੂਬਾ ਸਰਕਾਰ ਦੁਆਰਾ ਲੁਧਿਆਣਾ ਅਤੇ ਅੰਮ੍ਰਿਤਸਰ ਵਿੱਚ ਸਰਕਾਰ ਵਪਾਰ ਮਿਲਣੀ ਪ੍ਰੋਗਰਾਮ ਦਾ ਕੀਤਾ ਗਿਆ ਆਗਾਜ਼। ਇੱਥੇ ਵਪਾਰੀਆਂ ਅਤੇ ਉਦਯੋਗਪਤੀਆਂ ਦੀ ਸਮੱਸਿਆਵਾਂ ਨੂੰ ਮੌਕੇ ਤੇ ਹੀ ਕੀਤਾ ਜਾਏਗਾ ਹੱਲ। ਕਾਰਜਕ੍ਰਮ ਦੇ ਵਿੱਚ ਆਮ ਆਦਮੀ ਪਾਰਟੀ ਦੇ ਸੰਯੋਜਕ ਅਰਵਿੰਦ ਕੇਜਰੀਵਾਲ ਅਤੇ ਪੰਜਾਬ ਦੇ ਮੁੱਖ ਮੰਤਰੀ ਵੀ ਰਹੇ ਮੌਜੂਦ। ਆਮ ਆਦਮੀ ਪਾਰਟੀ ਦੇ ਸੁਪਰੀਮੋ ਅਰਵਿੰਦ ਕੇਜਰੀਵਾਲ ਅਤੇ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਮਾਨ ਨੇ ਲੁਧਿਆਣਾ ਤੋਂ 13 ਸਕੂਲ ਆਫ ਐਮੀਨੈਂਸ ਦਾ ਕੀਤਾ ਉਦਘਾਟਨ। ਇਸ ਮੌਕੇ ਅਰਵਿੰਦ ਕੇਜਰੀਵਾਲ ਨੇ ਵਿਦਿਆਰਥੀਆਂ ਨਾਲ ਵੀ ਕੀਤੀ ਗੱਲਬਾਤ। ਸਰਕਾਰੀ ਸਕੂਲਾਂ ਵਿੱਚ ਦਿੱਤੀ ਜਾ ਰਹੀ ਸੁਵਿਧਾਵਾਂ ਦਾ ਵੀ ਲਿਆ ਜਾਇਜ਼ਾ। ਇਸ ਮੌਕੇ ਤੇ ਭਗਵੰਤ ਮਾਨ ਬੋਲੇ, ਪੰਜਾਬ ਦਾ ਪਹਿਲਾ ਐਸਾ ਸਰਕਾਰੀ ਸਕੂਲ ਹੋਏਗਾ ਜਿਸ ਦੇ ਵਿੱਚ ਸਵਿਮਿੰਗ ਪੂਲ ਦੀ ਵੀ ਹੋਏਗੀ ਸੁਵਿਧਾ। ਫਿਲਹਾਲ ਇਸ ਨਿਊਜ਼ ਬੁਲੇਟਿਨ ਵਿੱਚ ਇੰਨਾ ਹੀ। ਜ਼ਿਆਦਾ ਖਬਰਾਂ ਵੇਖਣ ਲਈ YouTube ਤੇ ਟਾਈਪ ਕਰੋ Sach Kahoon Punjabi ਚੈਨਲ।